ਸਤਿ ਸ਼੍ਰੀ ਅਕਾਲ ਜੀ, ਮੇਰੇ ਨਾਲ ਜੁੜ ਚੁੱਕੇ ਸਾਰੇ ਦੋਸਤਾਂ ਦਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਅੱਜ ਆਪਾਂ ਫੇਰ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਇੱਕ ਰੋਜ਼ਗਾਰ ਸੂਚਨਾ। ਅੱਜ ਜਿਹੜੀਆਂ ਹੈਗੀਆਂ ਆਪਾਂ ਸਰਕਾਰ ਵੱਲੋਂ, ਜਿਹੜੀਆਂ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਜਿਹੜੀਆਂ ਡਿਪਾਰਟਮੈਂਟਸ ਦੀਆਂ ਸਰਕਾਰੀ ਨੋਟੀਫਿਕੇਸ਼ਨ ਜਿਹੜੇ ਜਾਰੀ ਕੀਤੇ ਗਏ, ਪੂਰੇ ਹਫਤੇ ਦੇ ਆਪਣੀਆਂ ਸਾਰੀਆਂ ਪੋਸਟਾਂ ਦੀ ਗੱਲ ਕਰਾਂਗੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਸੌ ਚੁਰੰਜਾ ਕੈਂਪਸ ਮੈਨੇਜਰਾਂ ਦੀ ਜਿਹੜੀ ਭਰਤੀ ਕੀਤੀ ਜਾਣੀ ਹੈਗੀ ਪੈਸਕੋ ਦੇ ਵੱਲੋਂ। ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਜਿਹੜੀ ਪੰਜਾਬ ਨੈਸ਼ਨਲ ਬੈਂਕ ਵੱਲੋਂ ਤਿੰਨ ਸੌ ਪੰਜਾਹ ਦੇ ਲਗਭਗ ਜਿਹੜੀਆਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ ਹੈਗਾ ਸੈਸ਼ਨ ਕੋਰਟ ਆਫਿਸ ਜਿਹੜਾ ਹੈਗਾ ਮਾਨਸਾ ਵੱਲੋਂ ਤੇਰਾਂ ਕਲਰਕ ਦੀਆਂ ਅਸਾਮੀਆਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਮੇਰੀ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਹਰ ਰੁਜ਼ਗਾਰ ਸੰਬੰਧੀ ਜਾਂ ਕਿਸੇ ਵੀ ਕਾਰੋਬਾਰ ਜਾਂ ਬਿਜ਼ਨਸ ਨੂੰ ਸ਼ੁਰੂ ਕਰਨ ਸੰਬੰਧੀ ਸੂਚਨਾ ਮਿਲ ਸਕੇ, ਕਿਉਂਕਿ ਹੁਣ ਤੱਕ ਜਿਹੜਾ ਚੈਨਲ ਤੇ ਸੀਗਾ ਆਪਾਂ ਜ਼ਿਆਦਾਤਰ ਰੁਜ਼ਗਾਰ ਨਾਲ, ਨੌਕਰੀਆਂ ਨਾਲ ਸੰਬੰਧਿਤ ਹੀ ਵੀਡੀਓਜ਼ ਪਾਉਂਦੇ ਸੀ, ਤੇ ਅਸੀਂ ਭਵਿੱਖ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਸਵੈ ਰੁਜ਼ਗਾਰ ਨਾਲ ਸੰਬੰਧਿਤ ਜਾਣਕਾਰੀ ਵਾਲੀਆਂ ਵੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਇਸ ਕਰਕੇ ਤੁਸੀਂ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਗੱਲ ਕਰਾਂਗੇ ਜਿਹੜੀਆਂ ਭਰਤੀਆਂ ਦੀ ਗੱਲ ਕਰਨੀ ਹੈ, ਜਿਹੜੇ ਇਸ ਹਫਤੇ ਦੇ ਨੋਟੀਫਿਕੇਸ਼ਨ ਜਾਰੀ ਹੋਏ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜਾ ਹੈਗਾ ਕੈਂਪਸ ਮੈਨੇਜਰ ਦੀ ਜਿਹੜੀ ਹੈਗੀ ਆ ਸਕੂਲਾਂ ਦੇ ਵਿੱਚ ਭਰਤੀ ਕੀਤੀ ਜਾਣੀ ਹੈਗੀ। ਸੈਕੰਡਰੀ ਸਕੂਲਾਂ ਦੇ ਵਿੱਚ ਇਹ ਜਿਹੜੇ ਹੈਗੇ ਆਊਟਸੋਰਸ ਤੇ ਰੱਖੇ ਜਾਣੇ ਹੈਗੇ। ਇਹਨਾਂ ਦੀ ਜੇ ਕੁੱਲ ਆਪਾਂ ਗਿਣਤੀ ਦੀ ਗੱਲ ਕਰੀਏ ਤਾਂ ਇੱਕ ਸੌ ਚੁਰੰਜਾ ਰੱਖੀ ਗਈ ਹੈਗੀ। ਜ਼ਿਲ੍ਹਾ ਵਾਈਜ਼ ਜਿਹੜੀ ਲਿਸਟ ਹੈ ਉਹ ਵੀ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿੰਨੀਆਂ ਪੋਸਟਾਂ ਹੈਗੀਆਂ ਹੈਗੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਇਹਨਾਂ ਦੀ ਵਿੱਦਿਅਕ ਯੋਗਤਾ ਦੀ, ਤਾਂ ਵਿੱਦਿਅਕ ਯੋਗਤਾ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਜਿਹੜੀ ਹੈਗੀ ਹੈ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਜਾਂ ਇਹਦੇ ਬਰਾਬਰ ਦੀ ਕੋਈ ਡਿਗਰੀ ਕੀਤੀ ਹੋਵੇ, ਤੇ ਦਸਵੀਂ ਪੱਧਰ ਤੱਕ ਜਿਹੜੀ ਹੈਗੀ ਹੈ ਪੰਜਾਬੀ ਵਿਸ਼ਾ ਜਿਹੜਾ ਉਹ ਪਾਸ ਕੀਤਾ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਤਜਰਬੇ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਇੱਕ ਤਜਰਬੇ ਦੀ ਮੰਗ ਕਰੀਏ ਵੀ ਜਿਹੜੇ ਉਮੀਦਵਾਰ ਆ ਉਹ ਕਿਸੇ ਵੀ ਰਾਜ ਜਾਂ ਸੈਂਟਰ ਸਰਕਾਰ ਜਾਂ ਸਥਾਨਕ ਸੰਸਥਾਵਾਂ ਜਾਂ ਇਸ ਦੇ ਬਰਾਬਰ ਦੀਆਂ ਜਿਹੜੀਆਂ ਸਰਕਾਰੀ ਸੇਵਾਵਾਂ ਉਹਨਾਂ ਦੇ ਵਿੱਚੋਂ ਜਿਹੜਾ ਘੱਟੋ ਘੱਟ ਤੀਸਰੇ ਦਰਜੇ, ਮਤਲਬ ਗਰੁੱਪ ਸੀ ਦੇ ਵਿੱਚੋਂ ਰਿਟਾਇਰਡ ਹੋਣਾ ਚਾਹੀਦਾ ਹੈਗਾ। ਤੇ ਜਿਹੜੀ ਆਪਾਂ ਅੱਗੇ ਗੱਲ ਕਰਾਂਗੇ ਇਹਨਾਂ ਦੇ ਪੇ ਸਕੇਲ ਦੀ, ਤਾਂ ਜਿਹੜੀ ਬੇਸਿਕ ਪੇ ਹੈ ਇਹਦੀ ਉਹ ਸੋਲਾਂ ਹਜ਼ਾਰ ਤਿੰਨ ਸੌ ਛਪੰਜਾ ਰੁਪਏ ਇਹ ਦਿੱਤੇ ਜਾਣਗੇ। ਤੇ ਇਹਦੇ ਵਿੱਚ ਜਿਹੜੀ ਕਟੌਤੀ ਆਈ ਪੀ ਐਫ, ਈ ਐਸ I, G I S, security ਹੋ ਗਈ ਵਨ ਟਾਈਮ, ਇਹ ਸਾਰਾ ਜਿਹੜਾ ਮਤਲਬ ਇਹ ਵੀ ਕੀਤਾ ਜਾਊਗਾ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇਹ ਸਾਰੇ ਜਿਹੜੇ ਨਾਨ ਐਕਸ ਸਰਵਿਸਮੈਨ ਹੋਣਗੇ, ਜਿਹੜੇ ਸਰਕਾਰੀ ਸੇਵਾਵਾਂ ਤੋਂ ਸੇਵਾ ਮੁਕਤ ਹੈ, ਤਾਂ ਇਹਨਾਂ ਦੀ ਉਮਰ ਹੱਦ ਹੈ ਜਿਹੜੀ ਉਹ ਸਤਾਹਠ ਤਰੇਹਠ ਸਾਲ ਜਾਂ ਉਸ ਤੋਂ ਘੱਟ ਹੋਣੀ ਚਾਹੀਦੀ ਹੈ। ਅੱਗੇ ਆਪਾਂ ਗੱਲ ਕਰਾਂਗੇ ਜੀ ਇਹਨਾਂ ਦੀਆਂ ਜਿਹੜੀਆਂ ਆਮ ਸ਼ਰਤਾਂ ਆ ਗਈਆਂ। ਹੁਣ ਇਹਨਾਂ ਦੇ ਜਿਹੜੇ ਯੂਨੀਫਾਰਮ 'ਚ ਵੀ ਅਪਲਾਈ ਹੋਊਗੀ, ਇਹ ਜਿਹੜੀਆਂ ਸ਼ਰਤਾਂ ਤੁਸੀਂ ਇਹ ਪੈਸਕੋ ਦੀ ਮੈਂ ਨੀਚੇ ਸਾਈਟ ਵੀ ਮੈਂਸ਼ਨ ਕਰ ਰਿਹਾ ਹਾਂ, ਇਹ ਸਾਈਟ ਤੇ ਜਾ ਕੇ ਤੁਸੀਂ ਸਾਰੀਆਂ ਪੜ੍ਹ ਸਕਦੇ ਹੋ। ਤੇ ਜੇ ਐਪਲੀਕੇਸ਼ਨਸ ਦੀ ਗੱਲ ਕਰੀਏ ਤਾਂ ਜਿਹੜੀ ਇਹਨੂੰ ਅਪਲਾਈ ਕਰਨ ਦੀ ਲਾਸਟ ਮਿਤੀ ਹੈਗੀ ਉਹ ਇਕੱਤੀ ਮਾਰਚ ਹੈਗੀ, ਤੇ ਤੁਸੀਂ ਪੈਸਕੋ ਦੀ ਸਾਈਟ ਤੇ ਜਾ ਕੇ ਆਨਲਾਈਨ ਜਿਹੜਾ ਇਹਦੇ ਲਈ ਅਪਲਾਈ ਕਰ ਸਕਦੇ ਹੋਗੇ। ਜਿਹੜਾ ਆਫਿਸ ਆਫ ਦਾ ਜਿਹੜਾ ਡਿਸਟ੍ਰਿਕਟ ਸੈਸ਼ਨ ਜੱਜ ਮਾਨਸਾ ਵੱਲੋਂ ਤੇਰਾਂ ਜਿਹੜੀਆਂ ਕਲਰਕ ਦੀਆਂ ਅਸਾਮੀਆਂ ਲਈ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈਗਾ, ਇਹਨਾਂ 'ਚ ਜੇ ਆਪਾਂ ਗੱਲ ਕਰੀਏ ਕ੍ਰਮਵਾਰ ਇਹਨਾਂ ਤੇਰਾਂ ਅਸਾਮੀਆਂ ਦੇ ਵਿੱਚੋਂ ਜੇ ਆਪਾਂ ਕੈਟਾਗਰੀ ਵਾਈਜ਼ ਦੇਖੀਏ ਤਾਂ E W S general ਦੀਆਂ ਜਿਹੜੀਆਂ ਦੋ ਅਸਾਮੀਆਂ, ਜਨਰਲ ਦੀਆਂ ਤਿੰਨ ਹੈ, ਐਕਸ ਸਰਵਿਸਮੈਨ ਜਨਰਲ ਤੇ ਵੂਮਨ ਆ ਗਿਆ, ਐਕਸ ਸਰਵਿਸਮੈਨ ਜਨਰਲ ਵੂਮਨ ਆ ਗਿਆ, ਅੱਗੇ B C O B C ਆ ਗਏ, ਇਹਨਾਂ ਨੂੰ ਇੱਕ ਇੱਕ ਤੇ B C O B C ਦੀਆਂ ਜਿਹੜੀਆਂ ਦੋ ਅਸਾਮੀਆਂ ਹੈਗੀਆਂ। ਤਾਂ ਇਹ ਤੁਸੀਂ ਕੈਟਾਗਰੀ ਵਾਈਜ਼ ਦੇਖ ਸਕਦੇ ਹੋਗੇ। ਅੱਗੇ ਜੇ ਇਹਨਾਂ ਦੀ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ ਇਹਨਾਂ ਦੀ ਤਨਖਾਹ ਹੈ ਜਿਹੜੀ ਉੱਕਾ ਪੁੱਕਾ ਜਿਹੜੀ ਉਨੱਤੀ ਹਜ਼ਾਰ ਦੋ ਸੌ ਰੁਪਏ ਹੋਵੇਗੀ। ਤੇ ਜੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਜਿਹੜੀ ਬੈਚਲਰ ਡਿਗਰੀ ਹੋਣੀ ਜਿਹੜੀ ਉਮੀਦਵਾਰ ਕੋਲ ਜ਼ਰੂਰੀ ਹੈ ਤੇ ਦਸਵੀਂ ਪੱਧਰ ਤੇ ਜਿਹੜਾ ਪੰਜਾਬੀ ਦਾ ਵਿਸ਼ਾ ਵੀ ਉਹ ਪਾਸ ਕੀਤਾ ਹੋਣਾ ਜ਼ਰੂਰੀ ਹੈਗਾ। ਅੱਗੇ ਜੇ ਉਮਰ ਹੱਦ ਦੀ ਗੱਲ ਕਰੀਏ ਤਾਂ ਜਿਹੜੀ ਜਨਰਲ ਵਰਗ ਦੇ ਉਮੀਦਵਾਰ ਹੈ, ਉਹਨਾਂ ਵਾਸਤੇ ਅਠਾਰਾਂ ਤੋਂ ਸੈਂਤੀ ਸਾਲ ਰੱਖੀ ਗਈ ਹੈ ਤੇ ਜਿਹੜੇ ਕੈਟਾਗਰੀ ਵਾਈਜ਼ ਜਿਨ੍ਹਾਂ ਨੂੰ ਰਿਲੈਕਸੇਸ਼ਨ ਮਿਲਦੀ ਹੈ, ਉਹ ਜਿਹੜੀਆਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਉਹਨਾਂ ਅਨੁਸਾਰ ਮਿਲਣਯੋਗ ਹੋਵੇਗੀ। ਇਹਨੂੰ ਅਪਲਾਈ ਕਰਨ ਦੀ ਜਿਹੜੀ ਹੈਗੀ ਹੈ ਲਾਸਟ ਮਿਤੀ, ਉਹ ਪੱਚੀ ਮਾਰਚ ਦੋ ਹਜ਼ਾਰ ਪੱਚੀ ਹੈਗੀ। ਇਹ ਜਿਹੜੀਆਂ ਹੈਗੀਆਂ ਐਪਲੀਕੇਸ਼ਨਸ ਆਫਲਾਈਨ ਜਾਣੀਆਂ। ਇਹ ਪਰਫਾਰਮਾ ਤੁਸੀਂ ਜਿਹੜਾ ਹੈਗਾ ਇਹਨਾਂ ਦੀ ਵੈਬਸਾਈਟ ਹੈਗੀ mansa dot dcourts dot gov dot in ਤੇ, ਉਸ ਤੋਂ ਪਰਫਾਰਮਾ ਡਾਊਨਲੋਡ ਕਰਕੇ ਭਰ ਕੇ ਆਪਣੇ ਸਾਰੇ ਕੁਆਲੀਫਿਕੇਸ਼ਨ ਦੇ ਜਿਹੜੇ ਸਰਟੀਫਿਕੇਟ ਹੈ ਉਹ ਨਾਲ ਲਾ ਕੇ ਉਹਨਾਂ ਦੇ ਉੱਪਰ ਆਪਣਾ ਪ੍ਰੋਪਰ ਕਿਹੜੀ ਪੋਸਟ ਲਈ ਤੁਸੀਂ ਅਪਲਾਈ ਕਰ ਰਹੇ ਹੋ ਇਹ ਲਿਖਣਾ ਹੈ ਤੇ ਆਪਣਾ ਨਾਮ ਵੀ ਲਿਖਣਾ, ਐਡਰੈਸ ਲਿਖਣਾ ਤੇ ਇਹ ਜਿਹੜਾ ਹੈਗਾ ਤੁਸੀਂ form Office of the District and Session Judge, Judicial Court Complex, Mansa, pin code ਪੰਦਰਾਂ ਪੰਦਰਾਂ ਜ਼ੀਰੋ ਪੰਜ ਇੱਥੇ ਜਿਹੜਾ ਹੈਗਾ ਭੇਜ ਸਕਦੇ ਹੋ। ਤੇ ਇਹਦਾ ਜਿਹੜਾ ਪੇਪਰ ਹੈ ਉਹ ਵੀ ਅੱਗੇ ਜਲਦੀ ਹੋਣ ਦੀ ਸੰਭਾਵਨਾ। ਅੱਗੇ ਹੁਣ ਆਪਾਂ ਗੱਲ ਕਰਾਂਗੇ ਜਿਹੜੀਆਂ ਪੰਜਾਬ ਨੈਸ਼ਨਲ ਬੈਂਕ ਵੱਲੋਂ ਵੱਖ-ਵੱਖ ਅਸਾਮੀਆਂ ਦਾ ਜਿਹੜੀਆਂ ਹੈਗੀਆਂ ਲਗਭਗ ਤਿੰਨ ਸੌ ਪੰਜਾਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈਗਾ। ਇਹਦੀਆਂ ਜੇ ਆਪਾਂ ਪੋਸਟਾਂ ਦੀ ਗੱਲ ਕਰੀਏ ਤਾਂ ਆਫੀਸਰ ਕ੍ਰੈਡਿਟ ਦੀਆਂ ਦੋ ਸੌ ਪੰਜਾਹ ਪੋਸਟਾਂ, ਆਫੀਸਰ ਇੰਡਸਟਰੀ ਦੀਆਂ ਜਿਹੜੀਆਂ ਹੈਗੀਆਂ ਉਹ ਪਚੱਤਰ ਹੈਗੀਆਂ, ਮੈਨੇਜਰ I T ਦੀਆਂ ਪੰਜ ਪੋਸਟਾਂ ਆ ਗਈਆਂ, ਸੀਨੀਅਰ ਮੈਨੇਜਰ the I T ਦੀਆਂ ਪੰਜ ਪੋਸਟਾਂ ਆ ਗਈਆਂ, ਮੈਨੇਜਰ ਡਾਟਾ ਸਾਇੰਟਿਸਟ ਦੀਆਂ ਤਿੰਨ ਆ ਗਈਆਂ, ਸੀਨੀਅਰ ਮੈਨੇਜਰ ਡਾਟਾ ਸਾਇੰਟਿਸਟ ਦੀਆਂ ਦੋ ਆ ਗਈਆਂ, ਜਿਹੜੀਆਂ ਮੈਨੇਜਰ ਸਾਈਬਰ ਸਿਕਿਉਰਿਟੀ ਦੀਆਂ ਪੰਜ ਤੇ ਸੀਨੀਅਰ ਮੈਨੇਜਰ ਸਾਈਬਰ ਸਿਕਿਉਰਿਟੀ ਦੀਆਂ ਪੰਜ, ਕੁੱਲ ਜਿਹੜੀਆਂ ਤਿੰਨ ਸੌ ਪੰਜਾਹ ਅਸਾਮੀਆਂ ਹੈਗੀਆਂ। ਇਹਦੀ ਜੇ ਆਪਾਂ ਇਹਨਾਂ ਪੋਸਟਾਂ ਦੀ ਜੇ ਆਪਾਂ ਸਿਲੈਕਸ਼ਨ ਦੀ ਗੱਲ ਕਰੀਏ ਤਾਂ ਸਿਲੈਕਸ਼ਨ ਲਈ ਜਿਹੜਾ ਹੈਗਾ ਇੱਕ ਆਨਲਾਈਨ ਰਿਟਨ ਟੈਸਟ ਲਿਆ ਜਾਊਗਾ, ਜਿਹਦਾ ਸਿਲੇਬਸ ਹੋਊਗਾ ਜਿਹੜੇ ਮਤਲਬ ਪਾਰਟ ਵਨ ਦੇ ਵਿੱਚ ਰੀਜ਼ਨਿੰਗ ਦੇ ਜਿਹੜੇ ਪੱਚੀ ਕੁਐਸਚਨ ਹੋਣਗੇ ਤੇ ਇੰਗਲਿਸ਼ ਦੇ ਪੱਚੀ ਕੁਐਸਚਨ ਹੋਣਗੇ ਤੇ ਜਿਹੜਾ ਹੈਗਾ ਅੱਗੇ ਐਪਟੀਟਿਊਡ ਦੇ ਜਿਹੜੇ ਹੈਗੇ ਪੰਜਾਹ ਹੋਣਗੇ ਤੇ ਪ੍ਰੋਫੈਸ਼ਨਲ ਜਿਹੜੀ ਨੌਲੇਜ ਹੈ ਉਹਦੇ ਵੀ ਪੰਜਾਹ ਹੋਣਗੇ ਤੇ ਕੁੱਲ ਜਿਹੜਾ ਹੈਗਾ ਇਹ ਇੱਕ ਸੌ ਵੀਹ ਨੰਬਰਾਂ ਦਾ ਪੇਪਰ ਹੋਊਗਾ। ਤੇ ਇਸ ਤੋਂ ਜਿਹੜਾ ਇਹ ਮੈਰਿਟ ਦੇ ਵਿੱਚ ਐਲੀਜੀ ਮਤਲਬ ਮੈਰਿਟ 'ਚ ਆਉਣਗੇ ਕੈਂਡੀਡੇਟ, ਉਹਨਾਂ ਦਾ ਅੱਗੇ ਜਿਹੜਾ ਹੈਗਾ ਇੰਟਰਵਿਊ ਲਿਆ ਜਾਣਾ ਹੈਗਾ। ਜੇ ਆਪਾਂ ਇਹਦੀ ਫੀਸ ਦੀ ਗੱਲ ਕਰੀਏ ਤਾਂ ਜਿਹੜੀ ਫੀਸ ਹੈਗੀ ਹੈ, ਜਿਹੜੇ ਐਸਸੀ ਆ ਗਏ, ਐਸਟੀ ਆ ਗਏ ਜਾਂ ਪੀਡਬਲਯੂਡੀ ਕੈਟਾਗਰੀ ਨਾਲ ਸੰਬੰਧਿਤ ਹੈਗੇ ਆ, ਉਹਨਾਂ ਦੀ ਜਿਹੜੀ ਪੰਜਾਹ ਰੁਪਏ ਫੀਸ ਪਲੱਸ ਜੀਐਸਟੀ ਹੋਊਗਾ, ਕੁੱਲ ਜਿਹੜੇ ਉਨਾਹਠ ਰੁਪਏ ਹੋਣਗੇ। ਤੇ ਜਿਹੜੇ ਹੋਰ ਕੈਟਾਗਰੀਜ਼ ਦੇ ਆ, ਉਹਨਾਂ ਨੂੰ ਇੱਕ ਹਜ਼ਾਰ ਪਲੱਸ ਜੀਐਸਟੀ ਅਠਾਰਾਂ ਪਰਸੈਂਟ ਦੇ ਨਾਲ ਜਿਹੜਾ ਹੈਗਾ ਗਿਆਰਾਂ ਸੌ ਅੱਸੀ ਰੁਪਏ ਫੀਸ ਹੋਵੇਗੀ। ਜੇ ਆਪਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਗੱਲ ਕਰੀਏ ਤਾਂ ਜਿਹੜੀ ਇਹਦੀ ਲਾਸਟ ਡੇਟ ਹੈ ਉਹ ਚੌਵੀ ਮਾਰਚ ਦੋ ਹਜ਼ਾਰ ਪੱਚੀ ਹੈ। ਤੇ ਤੁਸੀਂ ਜਿਹੜੀ ਇਹ ਬੈਂਕ ਦੀ ਸਾਈਟ ਹੈਗੀ W W W dot P N B India dot in ਤੇ ਜਾ ਕੇ ਜਿਹੜਾ ਹੈਗਾ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਇਹ ਜਿਹੜਾ ਪੂਰਾ ਡਿਟੇਲਡ ਜਿਹੜਾ ਨੋਟੀਫਿਕੇਸ਼ਨ ਹੈ ਇਹ ਵੀ ਦੇਖ ਸਕਦੇ ਹੋ।
ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ, ਇਸ ਲਈ ਮੇਰੀ ਫਿਰ ਤੋਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਜਾਵੇ। ਧੰਨਵਾਦ ਜੀ।